ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਲੈ ਕੇ ਹਾਜ਼ਰ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਉੱਤਰ ਪ੍ਰਦੇਸ਼ ਦੀ ਇੱਕ ਸੱਚੀ ਘਟਨਾ। ਇੱਕ ਉੱਨੀ ਸਾਲ ਦੀ ਕੁੜੀ ਦਿੱਲੀ ਦੇ ਹਸਪਤਾਲ ਵਿੱਚ ਲਾਵਾਰਸ ਹਾਲਤ ਵਿੱਚ ਪਈ ਹੁੰਦੀ ਆ। ਡਾਕਟਰ ਜਦੋਂ ਉਹਦਾ ਚੈੱਕਅਪ ਕਰਦੇ ਨੇ ਤਾਂ ਉਹ ਅਰਧ ਬੇਹੋਸ਼ੀ ਦੀ ਹਾਲਤ ਵਿੱਚ ਹੁੰਦੀ ਆ ਤੇ ਉਹਦੀ ਹਾਲਤ ਕਾਫੀ ਕ੍ਰਿਟੀਕਲ ਹੁੰਦੀ ਆ। ਉਹ ਨਰਸ ਨੂੰ ਕਹਿੰਦੇ ਨੇ ਕਿ ਇਹਨਾਂ ਦੇ ਨਾਲ ਕੌਣ ਆਇਆ, ਉਹਨਾਂ ਨੂੰ ਬੁਲਾਓ। ਨਰਸਾਂ ਬਾਹਰ ਵਾਰਡ ਦੇ ਵਿੱਚ ਜਾ ਕੇ ਆਵਾਜ਼ ਮਾਰਦੀਆਂ ਨੇ ਕਿ ਇੱਕ ਉੱਨੀ ਵੀਹ ਸਾਲ ਦੀ ਕੁੜੀ ਜਿਹੜੀ ਆਈ ਸੀ ਯੂ ਦੇ ਵਿੱਚ ਭਰਤੀ ਆ, ਜਿਹੜੀ ਅਰਧ ਬੇਹੋਸ਼ੀ ਦੀ ਹਾਲਤ ਵਿੱਚ ਪਈ ਆ, ਕੁਝ ਵੀ ਦੱਸਣ ਦੇ ਸਮਰੱਥ ਨਹੀਂ, ਉਹਦੇ ਨਾਲ ਕੌਣ ਆਇਆ, ਉਹਨਾਂ ਨੂੰ ਡਾਕਟਰ ਸਾਹਿਬ ਬੁਲਾ ਰਹੇ ਆ। ਕਾਫੀ ਟਾਈਮ ਲੱਭਣ ਤੋਂ ਬਾਅਦ ਇਹ ਸਿੱਟਾ ਨਿਕਲਦਾ ਕਿ ਉਹ ਜਿਹੜੀ ਕੁੜੀ ਆ ਉਹ ਲਾਵਾਰਸ ਹਾਲਤ ਦੇ ਵਿੱਚ ਹੁੰਦੀ ਆ, ਉਹਦੇ ਨਾਲ ਕੋਈ ਨਹੀਂ ਆਇਆ ਹੁੰਦਾ। ਉਹ ਕੁੜੀ ਕੌਣ ਸੀ, ਉਹਦੇ ਨਾਲ ਕੀ ਹੋਇਆ ਸੀ, ਇਹ ਸਾਰਾ ਕੁਝ ਜਾਣਨ ਲਈ ਚੱਲਦੇ ਹਾਂ ਆਪਾਂ ਪਿੱਛੇ। ਉਸ ਕੁੜੀ ਦੀ ਕਹਾਣੀ ਸ਼ੁਰੂ ਹੁੰਦੀ ਆ ਇੱਕ ਮੱਧ ਵਰਗੀ ਪਰਿਵਾਰ ਤੋਂ। ਉੱਨੀ ਸਾਲ ਦੀ ਕੁੜੀ ਸੀਮਾ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਆ। ਉਹਨਾਂ ਦੇ ਘਰ ਵਿੱਚ ਉਹਦੇ ਇੱਕ ਭੈਣ ਭਰਾ ਅਤੇ ਉਹਦੀ ਮੰਮੀ ਰਹਿੰਦੇ ਆ। ਉਹਦੇ ਡੈਡੀ ਦੀ ਮੌਤ ਹੋ ਚੁੱਕੀ ਹੁੰਦੀ ਆ। ਪ੍ਰਾਇਮਰੀ ਸਕੂਲ ਤੋਂ ਬਾਅਦ ਉਹ ਹਾਈ ਸਕੂਲ ਦੇ ਵਿੱਚ ਜਾਂਦੀ ਆ। ਹਾਈ ਤੋਂ ਬਾਅਦ ਉਹ ਪਲੱਸ ਟੂ ਦੇ ਵਿੱਚ ਦਾਖਲਾ ਲੈਂਦੀ ਆ। ਜਦੋਂ ਉਹ ਪਲੱਸ ਟੂ ਦੇ ਵਿੱਚ ਹੁੰਦੀ ਆ ਤਾਂ ਉਹ ਕਿਸੇ ਮੁੰਡੇ ਨੂੰ ਪਸੰਦ ਕਰਨ ਲੱਗ ਜਾਂਦੀ ਆ। ਜਿਵੇਂ ਕਿ ਸੀਮਾ ਦਾ ਪਰਿਵਾਰ ਮੱਧ ਵਰਗੀ ਸੀ, ਪਰ ਜਿਹੜੇ ਮੁੰਡੇ ਸ਼ਨੀ ਨੂੰ ਉਹ ਪਸੰਦ ਕਰਦੀ ਆ, ਉਹ ਇੱਕ ਰਿਚ ਫੈਮਿਲੀ ਨੂੰ ਬਿਲੋਂਗ ਕਰਦਾ ਸੀ। ਕਿਉਂਕਿ ਕੁੜੀ ਬਹੁਤ ਸੋਹਣੀ ਸੀ, ਇਸ ਕਰਕੇ ਸ਼ਨੀ ਆ ਜਿਹੜਾ ਉਹ ਸੀਮਾ ਨੂੰ ਵੀ ਪਸੰਦ ਕਰਨ ਲੱਗ ਜਾਂਦਾ। ਉਹ ਉਹਨੂੰ ਹੌਲੀ ਹੌਲੀ ਆਪਣੇ ਦਿਲ ਦੀ ਗੱਲ ਦੱਸਦਾ ਕਿ ਮੈਂ ਤੈਨੂੰ ਪਸੰਦ ਕਰਦਾ। ਉਹ ਉਹਨੂੰ ਕਹਿੰਦੀ ਆ ਵੀ ਮੈਂ ਵੀ ਤੈਨੂੰ ਪਸੰਦ ਕਰਦੀ ਆ। ਚਲੋ ਉਹਨਾਂ ਦੀ ਗੱਲਬਾਤ ਸ਼ੁਰੂ ਹੁੰਦੀ ਆ, ਮਿਲਦੇ ਆਗੇ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਸੀਮਾ ਗੀ ਉਹ ਕਹਿੰਦੀ ਆ ਕਿ ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਆਪਾਂ ਵਿਆਹ ਕਰਵਾਉ ਕਰਵਾਉਣਾ, ਕੀ ਤੁਹਾਡੇ ਘਰ ਦੇ ਆਪਣੇ ਵਿਆਹ ਲਈ ਮੰਨ ਜਾਣਗੇ? ਸ਼ਨੀ ਕਹਿੰਦਾ ਵੀ ਮੇਰੇ ਘਰ ਦੇ ਮੰਨਣੇ ਨਹੀਂ, ਪਰ ਫਿਰ ਵੀ ਮੈਂ ਗੱਲ ਕਰਕੇ ਵੇਖੂੰ। ਸ਼ਨੀ ਆਪਣੀ ਮਾਂ ਕੋਲ ਗੱਲ ਕਰਦਾ ਵੀ ਮੈਨੂੰ ਇੱਕ ਕੁੜੀ ਪਸੰਦ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹਦੀ ਮੰਮੀ ਕੁੜੀ ਬਾਰੇ ਪੁੱਛਦੀ ਆ ਤਾਂ ਉਹ ਦੱਸਦਾ ਕਿ ਉਹ ਇੱਕ ਮੱਧ ਵਰਗੀ ਪਰਿਵਾਰ ਦੀ ਆ, ਉਹਦੇ ਪਾਪਾ ਹੈ ਨਹੀਂ, ਦੋ ਛੋਟੇ ਭੈਣ ਭਰਾ ਅਤੇ ਇੱਕ ਉਹਦੀ ਮੰਮੀ ਰਹਿੰਦੇ ਆ। ਪਰ ਸ਼ਨੀ ਦੀ ਮੰਮੀ ਕਹਿੰਦੀ ਵੀ ਹਜੇ ਤੇਰੀ ਉਮਰ ਹੈ ਨਹੀਂ ਵਿਆਹ ਦੀ, ਤੂੰ ਛੋਟੀ ਉਮਰ ਦਾ, ਹਜੇ ਤਾਂ ਤੂੰ ਪੜ੍ਹਨਾ, ਆਪਣਾ ਕੈਰੀਅਰ ਬਣਾਉਣਾ, ਵੀ ਇਸ ਕਰਕੇ ਤੁਹਾਡਾ ਹਜੇ ਵਿਆਹ ਨਹੀਂ ਕਰ ਸਕਦੇ ਅਸੀਂ। ਅਤੇ ਵੈਸੇ ਵੀ ਉਹ ਆਪਣੇ ਖਾਨਦਾਨ ਨਾਲ ਮੇਲ ਨਹੀਂ ਖਾਂਦੇ, ਵੀ ਤੈਨੂੰ ਤਾਂ ਬਹੁਤ ਅਮੀਰ ਅਮੀਰ ਘਰ ਦੇ ਰਿਸ਼ਤੇ ਆ ਜਾਣਗੇ, ਵੀ ਤੈਨੂੰ ਕਾਹਦੀ ਕਮੀ ਆ। ਪਰ ਉਹ ਉਮਰ ਇਹੋ ਜਿਹੀ ਹੁੰਦੀ ਆ ਕਿ ਉਹ ਕਹਿੰਦਾ ਵੀ ਨਹੀਂ, ਮੈਂ ਵਿਆਹ ਕਰਵਾਉਣਾ ਤਾਂ ਸੀਮਾ ਨਾਲ ਹੀ ਕਰਵਾਉਣਾ। ਫਿਰ ਉਹ ਜਦੋਂ ਸੀਮਾ ਨੂੰ ਮਿਲਦਾ ਤਾਂ ਉਹਨੂੰ ਦੱਸਦਾ ਕਿ ਮੇਰੇ ਮੰਮੀ ਕਦੇ ਵੀ ਆਪਣੇ ਵਿਆਹ ਲਈ ਮੰਨ ਨਹੀਂ ਮੰਨਣਗੇ। ਸੀਮਾ ਉਹਨੂੰ ਕਹਿੰਦੀ ਆ ਕਿ ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਉਹ ਕਹਿੰਦਾ ਮੈਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦਾ। ਅਤੇ ਉਹ ਉਹਨੂੰ ਕਹਿੰਦਾ ਵੀ ਚੱਲ ਆਪਾਂ ਭੱਜ ਚੱਲਦੇ ਹਾਂ। ਉਹਨੂੰ ਕਹਿੰਦਾ ਵੀ ਘਰੋਂ ਜਿੰਨਾ ਵੀ ਤੁਹਾਡੇ ਪੈਸਾ ਜਾਂ ਗਹਿਣਾ ਗੱਟਾ ਉਹ ਤੂੰ ਚੱਕ ਲਈ, ਮੈਂ ਵੀ ਚੱਕ ਲੂੰਗੀ, ਆਪਾਂ ਕਿਤੇ ਦੂਰ ਜਾ ਕੇ ਰਹਿਣ ਲੱਗ ਜਾਂਦੇ ਹਾਂ।
ਉਹਦੀ ਗੱਲ ਮੰਨਦੀ ਆ ਅਤੇ ਇੱਕ ਦਿਨ ਰਾਤ ਨੂੰ ਉਹ ਸਾਰਾ ਮਤਲਬ ਘਰੋਂ ਕੈਸ਼ ਅਤੇ ਸੋਨਾ ਵਗੈਰਾ ਲੈ ਕੇ ਭੱਜ ਜਾਂਦੇ ਆ। ਜਦੋਂ ਉਹ ਚਲੇ ਜਾਂਦੇ ਆ ਅਤੇ ਉਹ ਦਿੱਲੀ ਪਹੁੰਚ ਜਾਂਦੇ ਆ। ਜਾ ਕੇ ਦਿੱਲੀ ਰਹਿੰਦੇ ਆ। ਉਹ ਕਿਸੇ ਗੰਦੀ ਜਿਹੀ ਝੁੱਗੀ ਝੌਂਪੜੀ ਦੇ ਵਿੱਚ ਇੱਕ ਝੌਂਪੜੀ ਜਿਹੀ ਲੈ ਲੈਂਦੇ ਆ ਅਤੇ ਉੱਥੇ ਰਹਿੰਦੇ ਆ। ਹੌਲੀ ਹੌਲੀ ਮਹੀਨਾ ਦੋ ਮਹੀਨੇ ਜਦੋਂ ਉਹ ਰਹਿੰਦੇ ਆ, ਤਾਂ ਉਹਨਾਂ ਦਾ ਦੋ ਤਿੰਨ ਮਹੀਨਿਆਂ ਬਾਅਦ ਇੱਕ ਦੂਜੇ ਤੋਂ ਮਨ ਅੱਕ ਜਾਂਦਾ, ਕਿਉਂਕਿ ਜਿਹੜਾ ਸ਼ਨੀ ਸੀ ਉਹ ਹੁਣ ਵਧੀਆ ਪਰਿਵਾਰ ਦਾ ਸੀਗਾ, ਵਧੀਆ ਉਹਦਾ ਘਰ-ਬਾਰ ਸੀ ਅਤੇ ਵਧੀਆ ਉਹ ਖਾਂਦਾ ਪੀਂਦਾ ਸੀ। ਹੁਣ ਐਂ ਕਿਤੇ ਬਾਹਰ ਜਾ ਕੇ ਰਹਿਣਾ, ਜਦੋਂ ਕੋਈ ਕੰਮ ਕਰਦੇ ਨਾ ਹੋਣ, ਅਤੇ ਕੰਮ ਕਰਨਾ ਵੀ ਔਖਾ ਲੱਗਦਾ ਸੀ। ਅਤੇ ਉਹਨੇ ਸੋਚਿਆ ਵੀ ਐਂ ਤਾਂ ਜ਼ਿੰਦਗੀ ਨਿਕਲਣੀ ਨਹੀਂ, ਇਹ ਤਾਂ ਕੰਮ ਔਖਾ, ਵੀ ਮੈਂ ਤਾਂ ਗਲਤ ਕੰਮ ਕਰ ਲਿਆ। ਉੱਧਰੋਂ ਪਿੱਛੇ ਦੋ ਮਹੀਨੇ ਹੈ ਨਾ ਉਹਨਾਂ ਦੇ ਘਰ ਦੇ ਲੱਭ ਲੱਭ ਕੇ ਹੰਭ ਗਏ। ਊਂ ਤਾਂ ਉਹਨਾਂ ਨੂੰ ਪਤਾ ਲੱਗ ਹੀ ਗਿਆ ਕਿ ਇਹਨਾਂ ਦਾ ਆਪਸ ਵਿੱਚ ਗੱਲਬਾਤ ਸੀ ਵੀ ਇਹ ਚਲੇ ਗਏ, ਪਰ ਉਹਨਾਂ ਨੇ ਜ਼ਿਆਦਾ ਲੱਭਣ ਦੀ ਕੋਸ਼ਿਸ਼ ਨਾ ਕੀਤੀ, ਕਿਉਂਕਿ ਸ਼ਨੀ ਦੀ ਮਾਂ ਨੂੰ ਆਪਣੇ ਮੁੰਡੇ ਦਾ ਪਤਾ ਸੀ ਵੀ ਉਹ ਅਵਾਰਾਗਰਦ ਅਵਾਰਾਗਰਦੀ ਟਾਈਪ ਦਾ ਮੁੰਡਾ ਅਤੇ ਉਹ ਤੋਂ ਕੋਈ ਜ਼ਿਆਦਾ ਟਾਈਮ ਘਰੋਂ ਬਾਹਰ ਨਹੀਂ ਰਿਹਾ ਜਾਣਾ, ਕਿਉਂਕਿ ਘਰੇ ਤਾਂ ਹੁਣ ਹਰ ਇੱਕ ਸੁੱਖ ਸਹੂਲਤ ਸੀ। ਬਾਕੀ ਛੋਟੀ ਉਮਰ ਦੇ ਵਿੱਚ ਜਿਹੜੀ ਗਲਤੀ ਬੱਚੇ ਕਰਦੇ ਆ, ਉਹ ਤੋਂ ਛੇਤੀ ਅੱਕ ਜਾਂਦੇ ਆ। ਅਤੇ ਉਹ ਹੌਲੀ ਹੌਲੀ ਚਲੋ ਸੀਮਾ ਨੂੰ ਕਹਿਣ ਲੱਗਿਆ ਵੀ ਆਪਾਂ ਬਹੁਤ ਵੱਡੀ ਗਲਤੀ ਕੀਤੀ, ਵੀ ਆਪਾਂ ਨੂੰ ਐਂ ਨਹੀਂ ਆਉਣਾ ਚਾਹੀਦਾ ਸੀ। ਉਹ ਕਹਿੰਦੀ ਵੀ ਹਾਂ, ਗਲਤੀ ਤਾਂ ਕੀਤੀ ਆ, ਪਰ ਹੁਣ ਤਾਂ ਵੀ ਆਪਾਂ ਇੱਕ ਦੂਜੇ ਨਾਲ ਸਾਰੀ ਉਮਰ ਨਿਭਾਉਣ ਦਾ ਵਾਅਦਾ ਕੀਤਾ ਹੋਇਆ, ਵੀ ਹੁਣ ਆਪਾਂ ਕਿਤੇ ਜਾ ਨਹੀਂ ਸਕਦੇ, ਹੁਣ ਆਪਣੇ ਕੋਲੇ ਕੋਈ ਆਪਸ਼ਨ ਨਹੀਂ। ਉਹਨੂੰ ਕਹਿੰਦਾ ਵੀ ਆਪਾਂ ਵਾਪਸ ਘਰੇ ਚੱਲਦੇ ਹਾਂ। ਉਹ ਕਹਿੰਦੀ ਵੀ ਜੇ ਮੈਂ ਘਰੇ ਗਈ ਤਾਂ ਮੇਰੇ ਘਰ ਦੇ ਤਾਂ ਮੈਨੂੰ ਮਾਰ ਦੇਣਗੇ। ਉਹ ਕਹਿੰਦਾ ਵੀ ਨਹੀਂ, ਐਡੀ ਗੱਲ ਨਹੀਂ ਹੈਗੀ, ਵੀ ਆਪਾਂ ਮਾਫੀ ਮੰਗ ਲਾਂਗੇ। ਉਹ ਕਹਿੰਦੀ ਵੀ ਨਹੀਂ, ਇਹ ਨਹੀਂ ਹੋ ਸਕਦਾ, ਵੀ ਜਦੋਂ ਮੈਂ ਆਪਣੀ ਮਾਂ ਅਤੇ ਭੈਣ ਭਰਾ ਦੀ ਇੱਜ਼ਤ ਰੋਲ ਕੇ ਤਾਰ ਤਾਰ ਕਰਕੇ ਆ ਗਈ, ਵੀ ਹੁਣ ਮੈਂ ਉਹਨਾਂ ਨੂੰ ਫੇਸ ਨਹੀਂ ਕਰ ਸਕਦੀ, ਵੀ ਹੁਣ ਤਾਂ ਮੈਂ ਤੇਰੇ ਨਾਲ ਹੀ ਰਹੂੰਗੀ। ਉਹ ਕਹਿੰਦਾ ਵੀ ਦੇਖ, ਮੈਂ ਵੀ ਆਪਣੇ ਮਾਂ ਬਾਪ ਦੀ ਇਕਲੌਤੀ ਔਲਾਦ ਸੀ, ਵੀ ਮੇਰੇ ਮਾਂ ਬਾਪ ਵੀ ਮੇਰੇ ਬਿਨਾਂ ਔਖੇ ਹੋਣਗੇ, ਵੀ ਐਡੀ ਗੱਲ ਨਹੀਂ, ਆਪਾਂ ਨੂੰ ਮਾਫ ਕਰ ਦੇਣਗੇ। ਉਹ ਕਹਿੰਦੀ ਵੀ ਚੱਲ ਫਿਰ ਤੁਸੀਂ ਘਰੇ ਗੱਲ ਕਰ ਲਓ, ਜੇ ਤੇਰੇ ਮੰਮੀ ਪਾਪਾ ਮੈਨੂੰ ਅਪਣਾਉਣਗੇ ਤਾਂ ਆਪਾਂ ਚਲੇ ਚੱਲਦੇ ਹਾਂ। ਅਤੇ ਉਹਨੂੰ ਕਹਿੰਦਾ ਵੀ ਠੀਕ ਹੈ, ਮੈਂ ਘਰ ਜਾਂਦਾ, ਤੂੰ ਇੱਥੇ ਹੀ ਰਹਿ, ਮੈਂ ਘਰ ਜਾਂਦਾ ਅਤੇ ਮੈਂ ਮੰਮੀ ਨਾਲ ਗੱਲ ਕਰਕੇ ਫਿਰ ਆਪਾਂ ਵੀ ਮੈਂ ਤੈਨੂੰ ਵਿਆਹ ਕੇ ਲੈ ਜੂੰ, ਵੀ ਤੂੰ ਘਰੇ ਨਾ ਜਾ, ਚੱਲ ਤੂੰ ਇੱਥੇ ਹੀ ਰਹਿ। ਉਹ ਉਹਨੂੰ ਚਲੋ ਲਾਰਾ ਲਾ ਕੇ ਚਲਾ ਜਾਂਦਾ ਅਤੇ ਉਹ ਰਹਿੰਦੀ ਆ, ਦੋ ਚਾਰ ਦਿਨ ਵੇਟ ਕਰਦੀ ਆ ਅਤੇ ਇੱਧਰ ਸ਼ਨੀ ਘਰੇ ਆ ਜਾਂਦਾ ਵਾਪਸ। ਘਰੇ ਆ ਕੇ ਉਹ ਆਪਣੀ ਮਾਂ ਨਾਲ ਗੱਲ ਕਰਦਾ। ਉਹਦੀ ਮਾਂ ਕਹਿੰਦੀ ਵੀ ਮੈਨੂੰ ਪਤਾ ਸੀ ਵੀ ਤੂੰ ਇੱਕ ਨਾ ਇੱਕ ਦਿਨ ਜ਼ਰੂਰ ਵਾਪਸ ਆਵੇਂਗਾ। ਅਤੇ ਉਹ ਕਹਿੰਦਾ ਵੀ ਮਾਂ, ਵੀ ਸੀਮਾ ਹੈ ਨਾ ਆਪਣਾ ਘਰ-ਬਾਰ ਛੱਡ ਕੇ ਮੇਰੇ ਨਾਲ ਚਲੀ ਗਈ ਅਤੇ ਵੀ ਹੁਣ ਉਹ ਮੇਰੇ ਗਲ ਹੀ ਪੈ ਚੁੱਕੀ ਆ, ਵੀ ਜੇ ਉਹਨੇ ਕੋਈ ਹੰਗਾਮਾ ਖੜ੍ਹਾ ਕਰਤਾ ਜਾਂ ਕੋਈ ਮੀਡੀਆ ਦੇ ਵਿੱਚ ਗੱਲ ਫੈਲਾਤੀ ਅਤੇ ਵੀ ਆਪਣੀ ਤਾਂ ਬਦਨਾਮੀ ਹੋ ਜੂਗੀ, ਉਹਨੂੰ ਘਰੇ ਰੱਖ ਲਓ। ਉਹ ਕਹਿੰਦੀ ਵੀ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਇਹ ਕਦੇ ਨਹੀਂ ਹੋ ਸਕਦਾ ਵੀ ਆਪਾਂ ਉਹਨੂੰ ਘਰੇ ਰੱਖੀਏ। ਉਹਨੂੰ ਕਹਿੰਦੀ ਵੀ ਉਹ ਕੁਛ ਨਹੀਂ ਕਰ ਸਕਦੀ, ਉਹਦੇ ਮਾਂ ਪਿਓ, ਉਹਦਾ ਕਿਹੜਾ ਪਿਓ ਆ, ਮਾਂ ਉਹਦੀ, ਅਤੇ ਉਹ ਆਪਣਾ ਕੀ ਮੁਕਾਬਲਾ ਕਰ ਲੈਣਗੇ, ਵੀ ਤੂੰ ਬਸ ਵਾਪਸ ਨਾ ਜਾ, ਉਹ ਆਪੇ ਵਾਪਸ ਆਪਦੇ ਘਰੇ ਆ ਜੂਗੀ ਅਤੇ ਉਹਦੀ ਮਾਂ ਉਹਨੂੰ ਕਿਤੇ ਵਿਆਹ ਕੇ ਤੋਰ ਦੂਗੀ, ਵੀ ਮੈਂ ਉਹਨੂੰ ਨੂੰਹ ਨਹੀਂ ਸਵੀਕਾਰ ਕਰ ਸਕਦੀ, ਨਾ ਉਹ ਆਪਣੇ ਬਰਾਬਰ ਦੇ ਖਾਨਦਾਨ ਦੀ ਆ, ਨਾ ਉਹ ਆਪਣੀ ਜਾਤੀ ਦੀ ਆ।
ਸ਼ਨੀ ਤਾਂ ਹੁਣ ਅਵਾਰਾਗਰਦ ਟਾਈਪ ਦਾ ਸੀ, ਉਹਨੂੰ ਕੀ ਉਹਦੀਆਂ ਫੀਲਿੰਗ ਨਾਲ ਮਤਲਬ ਸੀ। ਉਹ ਆਪਦੇ ਘਰੇ ਰਹਿੰਦਾ, ਪਿੰਡ ਦੇ ਵਿੱਚ ਉਵੇਂ ਘੁੰਮਦਾ ਫਿਰਦਾ, ਨਾ ਉਹਨੂੰ ਕੋਈ ਪੁੱਛਣ ਵਾਲਾ ਸੀ ਵੀ ਤੂੰ ਕਿੱਥੋਂ ਆਇਆ, ਕੀ ਕਰਕੇ ਆਇਆ, ਜਾਂ ਤੇਰੇ ਨਾਲ ਕੁੜੀ ਗਈ ਸੀ ਉਹਦਾ ਕੀ ਬਣਿਆ। ਅਤੇ ਜਦੋਂ ਹਫ਼ਤੇ ਕੁ ਬਾਅਦ ਸੀਮਾ ਦੀ ਮਾਂ ਨੂੰ ਪਤਾ ਲੱਗਦਾ ਕਿ ਸ਼ਨੀ ਵਾਪਸ ਆ ਗਿਆ, ਤਾਂ ਉਹਨਾਂ ਦੇ ਘਰ ਜਾਂਦੀ ਆ। ਉਹ ਉਹਦੀ ਮੰਮੀ ਨਾਲ ਗੱਲ ਕਰਦੀ ਆ ਵੀ ਸ਼ਨੀ ਤਾਂ ਆ ਗਿਆ, ਵੀ ਮੇਰੀ ਸੀਮਾ ਵੀ ਉਹਦੇ ਨਾਲ ਹੀ ਗਈ ਸੀ, ਤਾਂ ਉਹ ਕਿੱਥੇ ਆ? ਉਹ ਕਹਿੰਦੀ ਵੀ ਮੈਨੂੰ ਕੀ ਪਤਾ ਅਤੇ ਨਾ ਮੇਰੇ ਸ਼ਨੀ ਨੂੰ ਪਤਾ। ਉਹ ਕਹਿੰਦੀ ਮੈਂ ਸ਼ਨੀ ਨੂੰ ਇੱਕ ਵਾਰ ਮਿਲਣਾ ਚਾਹੁੰਦੀ ਹਾਂ। ਉਹ ਕਹਿੰਦੀ ਵੀ ਸ਼ਨੀ ਨੂੰ ਤਾਂ ਅਸੀਂ ਵਿਦੇਸ਼ ਭੇਜਣਾ ਅਤੇ ਉਹ ਤਾਂ ਆਪਦੇ ਕੰਮ ਕਰ ਰਿਹਾ ਗਾ, ਵੀ ਮੈਨੂੰ ਨਹੀਂ ਪਤਾ ਵੀ ਸੀਮਾ ਉਹਦੇ ਨਾਲ ਗਈ ਸੀ ਨਾ ਜਾਂ ਨਾ ਗਈ ਸੀ, ਵੀ ਤੁਸੀਂ ਆਪਣੀ ਕੁੜੀ ਦੀ ਆਪ ਭਾਲ ਕਰੋ। ਅਤੇ ਚਲੋ ਸੀਮਾ ਦੀ ਮਾਂ ਵਾਪਸ ਆ ਜਾਂਦੀ। ਉਹ ਕਰ ਵੀ ਕੀ ਸਕਦੀ ਹੈ ਜਦੋਂ ਉਹਨਾਂ ਦੀ ਕੁੜੀ ਦੀ ਗਲਤੀ ਸੀ। ਉਹ ਆਪਣੇ ਤੌਰ 'ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। ਹੁਣ ਲੱਭੀ ਤੋਂ ਪਹਿਲਾਂ ਵੀ ਜਾਂਦੇ ਸੀ ਐਂ, ਜਦੋਂ ਉਹਦੇ ਕੋਲ ਕੋਈ ਫੋਨ ਨਹੀਂ ਸੀ, ਕੋਈ ਹੋਰ ਨਹੀਂ ਸੀ, ਕੋਈ ਲੋਕੇਸ਼ਨ ਹੁੰਦੀ ਤਾਂ ਵੀ ਚਲੋ ਲੱਭਣਾ ਸੌਖਾ ਹੋ ਜਾਂਦਾ। ਉਹਦੇ ਭੈਣ ਭਰਾ ਛੋਟੇ ਸੀ, ਉਹਨਾਂ ਨੂੰ ਇੰਨੀ ਸਮਝ ਨਹੀਂ ਸੀ। ਬਾਕੀ ਜੇ ਤੁਹਾਡੇ ਕੋਲ ਪੈਸਾ ਤਾਂ ਤੁਹਾਡੀ ਪਹੁੰਚ ਵੀ ਹੁੰਦੀ ਆ। ਪੈਸੇ ਤੋਂ ਬਿਨਾਂ ਨਾ ਤੁਹਾਨੂੰ ਕੋਈ ਥਾਣੇ 'ਚ ਪੁੱਛਦਾ, ਨਾ ਕੋਈ ਪੁਲਿਸ। ਉਹਨਾਂ ਦੀ ਕੋਈ ਪੁੱਛ ਪੜਤਾਲ ਨਾ ਹੋਈ ਅਤੇ ਉਹਨਾਂ ਨੇ ਇਹ ਸਮਝ ਲਿਆ ਵੀ ਚਲੋ ਜੇ ਉਹਨੇ ਆਉਣਾ ਹੋਇਆ ਤਾਂ ਆਪੇ ਘਰ ਆ ਜੂਗੀ, ਵੀ ਨਹੀਂ ਉਹਦੀ ਕਿਸਮਤ ਉਹਦੇ ਨਾਲ। ਅਤੇ ਉੱਧਰ ਜਿਹੜੀ ਸੀਮਾ ਹੁੰਦੀ ਆ, ਉਹਨੂੰ ਤੀਸਰੇ ਦਿਨ ਹੋਸ਼ ਆਉਂਦਾ ਹਸਪਤਾਲ ਦੇ ਵਿੱਚ, ਅਤੇ ਉਹ ਆਪਣੇ ਦਿਮਾਗ 'ਤੇ ਜ਼ੋਰ ਪਾ ਕੇ ਸੋਚਦੀ ਆ ਵੀ ਮੈਂ ਇੱਥੇ ਕਿਵੇਂ ਆਈ। ਅਤੇ ਉਹਨੂੰ ਡਾਕਟਰ ਪੁੱਛਦੇ ਆ ਵੀ ਤੇਰਾ ਕੀ ਨਾਮ ਆ? ਫਿਰ ਉਹ ਦੱਸਦੀ ਆ ਡਾਕਟਰ ਨੂੰ ਵੀ ਮੇਰਾ ਨਾਮ ਸੀਮਾ ਅਤੇ ਵੀ ਮੈਂ ਇੱਕ ਮੁੰਡੇ ਨਾਲ ਘਰੋਂ ਭੱਜ ਆਈ ਸੀ, ਵੀ ਮੈਂ ਉਹਨੂੰ ਬਹੁਤ ਪਿਆਰ ਕਰਦੀ ਸੀ, ਵੀ ਉਹ ਮੈਨੂੰ ਛੱਡ ਕੇ ਚਲਾ ਗਿਆ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਵਾਪਸ ਆ ਜਾਊਂਗਾ, ਆਪਣੇ ਘਰ ਗੱਲ ਕਰਨ ਗਿਆ ਸੀ, ਪਰ ਉਹ ਮੁੜ ਕੇ ਨਹੀਂ ਆਇਆ। ਵੀ ਦੋ ਤਿੰਨ ਦਿਨ ਤਾਂ ਮੈਂ ਕੰਮ ਕੁੰਮ ਕੀਤਾ ਹੈ ਨਾ, ਆਪਦਾ ਖਾਧਾ ਪੀਤਾ, ਵੀ ਤੀਸਰੇ ਦਿਨ ਵੀ ਮੈਨੂੰ ਨਹੀਂ ਪਤਾ ਵੀ ਮੇਰੀ ਝੌਂਪੜੀ ਦੇ ਵਿੱਚ ਕੋਈ ਮੁੰਡੇ ਆਏ ਸੀਗੇ, ਵੀ ਮੈਨੂੰ ਉਹਨਾਂ ਨੇ ਕੀ ਕੀਤਾ। ਕਹਿਣ ਤੋਂ ਭਾਵ ਉਹਨੂੰ ਲ ਇਕੱਲੀ ਨੂੰ ਵੇਖ ਕੇ ਹੈ ਨਾ ਮੁੰਡੇ ਆਏ ਅਤੇ ਉਹਨਾਂ ਨੇ ਉਹਨੂੰ ਬੇਹੋਸ਼ ਕਰਕੇ ਉਹਦੇ ਨਾਲ ਗਲਤ ਕੀਤਾ, ਉਹਦਾ ਬਲਾਤਕਾਰ ਕੀਤਾ ਅਤੇ ਉਹਦੀ ਹਾਲਤ ਮਤਲਬ ਇੰਨੀ ਖਰਾਬ ਕਰਤੀ ਕਿ ਉਹਨੂੰ ਕੋਈ ਹੋਸ਼ ਹੀ ਨਹੀਂ ਰਹੀ। ਅਤੇ ਜਿਹੜੇ ਉੱਥੇ ਆਸੇ-ਪਾਸੇ ਲੋਕ ਰਹਿੰਦੇ ਸੀ, ਉਹਨਾਂ ਨੇ ਉਹਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਸੀ। ਹੁਣ ਪੈਸਾ ਕਿਸੇ ਕੋਲ ਵੀ ਨਹੀਂ ਸੀ ਉਹਦੇ ਇਲਾਜ ਲਈ, ਉਹ ਹਸਪਤਾਲ 'ਚ ਭਰਤੀ ਕਰਾ ਕੇ ਚਲੇ ਗਏ। ਇਸੇ ਲਈ ਉੱਥੇ ਉਹ ਲਾਵਾਰਸ ਹਾਲਤ ਦੇ ਵਿੱਚ ਪਈ ਸੀ। ਅਤੇ ਡਾਕਟਰ ਉਹਨੂੰ ਕਹਿੰਦੇ ਵੀ ਤੇਰੇ ਨਾਲ ਬਲਾਤਕਾਰ ਹੋਇਆ, ਵੀ ਤੂੰ ਪਛਾਣ ਸਕਦੀ ਹੈ ਵੀ ਕਿਹਨੇ ਤੇਰੇ ਨਾਲ ਬਲਾਤਕਾਰ ਕੀਤਾ? ਉਹ ਕਹਿੰਦੀ ਵੀ ਨਹੀਂ, ਨਾ ਮੈਂ ਪਛਾਣ ਸਕਦੀ ਹਾਂ, ਨਾ ਹੀ ਮੈਂ ਪਛਾਣਨਾ ਚਾਹੁੰਦੀ ਹਾਂ, ਵੀ ਮੇਰੀ ਜ਼ਿੰਦਗੀ ਦੇ ਵਿੱਚ ਜੋ ਕੁਝ ਹੋ ਗਿਆ ਉਹ ਮੇਰੀ ਗਲਤੀ ਕਰਕੇ ਹੋਇਆ, ਇਸ ਕਰਕੇ ਵੀ ਮੈਂ ਇਹਨੂੰ ਗੱਲ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦੀ। ਅਤੇ ਉਹ ਹਫ਼ਤੇ ਦੇ ਵਿੱਚ ਠੀਕ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਸੋਚਦੀ ਆ ਵੀ ਜੇ ਹੁਣ ਮੈਂ ਕਿਤੇ ਜਾਊਂਗੀ ਤਾਂ ਮੈਨੂੰ ਮਤਲਬ ਫਿਰ ਫਿਰ ਹੈ ਨਾ ਇਹੋ ਜਿਹੀਆਂ ਕੋਈ ਘਟਨਾਵਾਂ ਦਾ ਮਤਲਬ ਸ਼ਿਕਾਰ ਹੋਊਂਗੀ ਮੈਂ, ਵੀ ਇਕੱਲੀ ਕੁੜੀ ਨੂੰ ਵੇਖ ਕੇ ਮੈਨੂੰ ਫਿਰ ਇਹ ਜਿਹੜਾ ਸਮਾਜ ਆ, ਹੈਵਾਨ ਲੋਕ ਨੇ, ਉਹ ਆਪਣਾ ਸ਼ਿਕਾਰ ਬਣਾਉਣਗੇ। ਉਹ ਨਾ ਹਸਪਤਾਲ ਦੇ ਬਾਹਰ ਲਾਵਾਰਸ ਹਾਲਤ ਦੇ ਵਿੱਚ ਜਿਹੜੇ ਭਿਖਾਰੀ ਮਰੀਜ਼ ਜਾਂ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉੱਥੇ ਬੈਠੇ ਹੁੰਦੇ ਆ, ਅਤੇ ਉੱਥੇ ਇੱਕ ਆਂਟੀ ਕੋਲ ਜਾ ਕੇ ਬਹਿੰਦੀ ਆ ਵੀ ਆਂਟੀ ਤੁਸੀਂ ਕਿੱਥੇ ਰਹਿੰਦੇ ਹੋ? ਉਹ ਕਹਿੰਦੀ ਪੁੱਤ ਮੇਰਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ, ਵੀ ਮੈਂ ਇਸ ਹਸਪਤਾਲ 'ਚ ਹੀ ਰਹਿੰਦੀ ਹਾਂ, ਕਿਉਂਕਿ ਇੱਥੇ ਸੁਬਾਹ ਸ਼ਾਮ ਜਿਹੜੇ ਕਿਸੇ ਵੀ ਸੰਸਥਾ ਵਾਲੇ ਖਾਣਾ ਲੈ ਕੇ ਆਉਂਦੇ ਆ, ਬਸ ਉਹ ਖਾ ਕੇ ਮੈਂ ਢਿੱਡ ਭਰ ਲੈਂਦੀ ਹਾਂ ਅਤੇ ਬਸ ਇੱਥੇ ਹੀ ਰਹਿੰਦੇ ਹਾਂ।
ਉਹ ਕਹਿੰਦੀ ਵੀ ਮੈਂ ਰਹਿ ਸਕਦੀ ਹਾਂ ਇੱਥੇ? ਉਹ ਕਹਿੰਦੀ ਵੀ ਪੁੱਤ ਤੂੰ ਕਿਵੇਂ? ਉਹਨੇ ਫਿਰ ਉਹਨੂੰ ਸਾਰੀ ਗੱਲ ਦੱਸੀ ਵੀ ਮੇਰੇ ਨਾਲ ਤਾਂ ਆਹ ਗੱਲ ਹੋ ਗਈ, ਵੀ ਮੈਂ ਵਾਪਸ ਘਰ ਨਹੀਂ ਜਾ ਸਕਦੀ ਹੁਣ, ਅਤੇ ਵੀ ਨਾ ਹੀ ਮੇਰੇ ਤੋਂ ਮਰਿਆ ਜਾਂਦਾ, ਵੀ ਮੈਂ ਇੱਥੇ ਹੀ ਰਹਿ ਜਾਂਦੀ ਹਾਂ, ਵੀ ਬਾਹਰ ਤਾਂ ਮੈਨੂੰ ਲੋਕਾਂ ਨੇ ਛੱਡਣਾ ਨਹੀਂ। ਉਹ ਚਲੋ ਉਸ ਆਂਟੀ ਕੋਲ ਰਹਿਣਾ ਸ਼ੁਰੂ ਕਰ ਦਿੰਦੀ ਆ, ਰਹਿੰਦੀ ਆ ਉੱਥੇ, ਬੈਠੀ ਰਹਿੰਦੀ ਹੈਗੀ ਸਾਰਾ ਦਿਨ। ਨਾ ਤਾਂ ਕੋਈ ਕੰਮ ਧੰਦਾ ਉਹਨੂੰ ਕੋਈ ਇਹ ਲੱਗਦਾ ਵੀ ਮੈਂ ਕੰਮ ਧੰਦਾ ਕਰਾਂ, ਕਿਉਂਕਿ ਉਹਦੀ ਜਿਹੜੀ ਸਿਹਤ ਆ ਉਹ ਉਹਨੂੰ ਅਲਾਓ ਨਹੀਂ ਕਰਦੀ ਕੋਈ ਵੀ ਕੰਮ ਕਰਨ ਨੂੰ। ਇੱਦਾਂ ਹੀ ਮਹੀਨਾ ਦੋ ਮਹੀਨੇ ਲੰਘ ਜਾਂਦੇ ਆ ਅਤੇ ਇੱਕ ਦਿਨ ਨਾ ਹਸਪਤਾਲ ਦੇ ਵਿੱਚ ਕੋਈ ਮੁੰਡਾ ਆਉਂਦਾ ਆਪਣੀ ਮੰਮੀ ਨੂੰ ਲੈ ਕੇ ਇਲਾਜ ਕਰਾਉਣ ਲਈ। ਅਤੇ ਉਹ ਜਦੋਂ ਆਉਂਦੇ ਆ ਅਤੇ ਜਿਹੜੇ ਆਸੇ ਪਾਸੇ ਹੈ ਨਾ ਬੈਠੇ ਸੀ ਸਾਰੇ ਉਹ ਭਿਖਾਰੀ ਟਾਈਪ, ਅਤੇ ਉਹ ਮੁੰਡੇ ਦੀ ਨਿਗਾਹ ਉਸ ਕੁੜੀ 'ਤੇ ਪੈ ਜਾਂਦੀ ਹੈ, ਸੀਮਾ 'ਤੇ। ਉਹ ਮੁੰਡੇ ਦਾ ਨਾਂ ਰਾਮ ਹੁੰਦਾ ਅਤੇ ਉਹ ਜਦੋਂ ਵੇਖਦਾ ਵੀ ਇਹ ਤਾਂ ਸੀਮਾ ਲੱਗਦੀ ਆ, ਉਹਨੂੰ ਜਾਣਦਾ ਹੁੰਦਾ ਅਤੇ ਉਹ ਉਹਦੇ ਕੋਲ ਆਉਂਦਾ, ਕਹਿੰਦਾ ਸੀਮਾ? ਉਹ ਕਹਿੰਦੀ ਰਾਮ ਤੂੰ? ਉਹ ਕਹਿੰਦਾ ਹਾਂ ਮੈਂ। ਅਤੇ ਉਹ ਕਹਿੰਦੀ ਵੀ ਤੂੰ, ਉਹ ਕ ਉਹਨੂੰ ਰਾਮ ਕਹਿੰਦਾ ਵੀ ਤੂੰ ਇੱਥੇ ਕਿਵੇਂ ਇਸ ਹਾਲਤ ਦੇ ਵਿੱਚ? ਉਹ ਕੁਛ ਨਹੀਂ ਬੋਲਦੀ ਅਤੇ ਉਹ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਆ। ਰਾਮ ਕਹਿੰਦਾ ਚੱਲ ਐਂ ਕਰ ਵੀ ਮੈਂ ਆਪਣੀ ਮੰਮੀ ਨੂੰ ਦਵਾਈ ਦਵਾਉਣ ਆਇਆ, ਮੈਂ ਆਪਣੀ ਮੰਮੀ ਨੂੰ ਦਵਾਈ ਦਵਾ ਦਿਆਂ, ਮੈਂ ਤੈਨੂੰ ਆ ਕੇ ਮਿਲਦਾ, ਤੂੰ ਰੋ ਨਾ, ਹੌਸਲਾ ਰੱਖ ਵੀ ਤੂੰ ਇੱਥੇ ਕਿਵੇਂ, ਤੂੰ ਮੈਨੂੰ ਸਾਰੀ ਗੱਲ ਦੱਸੀ। ਚਲੋ ਉਹ ਆਪਣੀ ਮੰਮੀ ਨੂੰ ਦਵਾਈ ਦਵਾਉਣ ਚਲਾ ਜਾਂਦਾ ਅਤੇ ਆਪਣੀ ਮੰਮੀ ਨੂੰ ਦੱਸਦਾ ਵੀ ਮੰਮੀ ਇਹ ਕੁੜੀ ਮੇਰੇ ਨਾਲ ਪੜ੍ਹਦੀ ਸੀ ਅਤੇ ਇਹਨੂੰ ਮੈਂ ਜਾਣਦਾ, ਵੀ ਆਪਾਂ ਇਹਦੇ ਬਾਰੇ ਮਤਲਬ ਇਹਦੇ ਨਾਲ ਗੱਲਬਾਤ ਕਰਾਂਗੇ ਵੀ ਇਹਦੇ ਨਾਲ ਕੀ ਹੋਇਆ। ਉਹ ਦਵਾਈ ਲੈ ਕੇ ਵਾਪਸ ਆ ਜਾਂਦੇ ਆ ਅਤੇ ਹਸਪਤਾਲ ਦੇ ਸਾਈਡ 'ਤੇ ਇੱਕ ਪਾਰਕ ਜਿਹਾ ਬਣਿਆ ਹੁੰਦਾ, ਉੱਥੇ ਬੈਠ ਜਾਂਦੇ ਆ। ਫਿਰ ਉਹ ਸੀਮਾ ਜਿਹੜੀ ਰਾਮ ਨੂੰ ਦੱਸਦੀ ਆ ਵੀ ਰਾਮ, ਤੂੰ ਉਦੋਂ ਮੈਨੂੰ ਕਹਿੰਦਾ ਹੁੰਦਾ ਸੀ ਵੀ ਮੈਂ ਤੈਨੂੰ ਪਸੰਦ ਕਰਦਾ ਅਤੇ ਮੈਂ ਤੇਰੇ ਕੋਲ ਇਹ ਕਿਹਾ ਸੀ ਵੀ ਮੈਂ ਤਾਂ ਸ਼ਨੀ ਨੂੰ ਪਸੰਦ ਕਰਦੀ ਹਾਂ, ਵੀ ਸ਼ਨੀ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਵੀ ਜੇ ਮੈਂ ਉਦੋਂ ਤੂੰ ਮੈਨੂੰ ਇਹ ਗੱਲ ਕਹੀ ਸੀ ਵੀ ਸ਼ਨੀ ਆ ਜਿਹੜਾ ਉਹ ਵਿਗੜਿਆ ਹੋਇਆ ਮੁੰਡਾ, ਤੂੰ ਉਹਦੀਆਂ ਗੱਲਾਂ 'ਚ ਨਾ ਆ, ਤੂੰ ਆਪਣੀ ਜ਼ਿੰਦਗੀ ਖਰਾਬ ਕਰ ਲੇਂਗੀ, ਵੀ ਜੇ ਮੈਂ ਤੇਰੀ ਇਹ ਗੱਲ ਮੰਨੀ ਹੁੰਦੀ ਤਾਂ ਸ਼ਾਇਦ ਮੈਂ ਅੱਜ ਇਸ ਹਾਲਤ 'ਚ ਨਾ ਹੁੰਦੀ, ਵੀ ਸ਼ਨੀ ਨੇ ਮੇਰੇ ਨਾਲ ਇੱਦਾਂ ਕੀਤੀ। ਉਹ ਕਹਿੰਦਾ ਵੀ ਮੈਨੂੰ ਪਤਾ ਲੱਗੀ ਸੀ ਇਹ ਗੱਲ ਅਤੇ ਮੈਂ ਤੁਹਾਡੇ ਘਰ ਵੀ ਗਿਆ ਸੀ, ਵੀ ਤੇਰੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਉਹਨਾਂ ਨੇ ਤੁਹਾਨੂੰ ਹਰ ਕਿਤੇ ਲੱਭਣ ਦੀ ਕੋਸ਼ਿਸ਼ ਕੀਤੀ। ਫਿਰ ਕਹਿੰਦਾ ਜਦੋਂ ਮੈਨੂੰ ਇਹ ਪਤਾ ਲੱਗਿਆ ਵੀ ਸ਼ਨੀ ਵਾਪਸ ਆ ਗਿਆ, ਮੈਂ ਫਿਰ ਵੀ ਉਹਨੂੰ ਮਿਲ ਕੇ ਆਇਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਦੱਸ ਦੇ ਸੀਮਾ ਕਿੱਥੇ ਆ, ਪਰ ਕਹਿੰਦਾ ਉਹਨੇ ਮੈਨੂੰ ਦੱਸਿਆ ਨਹੀਂ। ਹੁਣ ਕਹਿੰਦਾ ਉਹ ਅਮੀਰ ਘਰ ਦੇ ਆ, ਉਹਨਾਂ 'ਤੇ ਕਿਸੇ ਦਾ ਕੋਈ ਜ਼ੋਰ ਵੀ ਨਹੀਂ। ਕਹਿੰਦਾ ਤੇਰੀ ਮਾਂ ਅਤੇ ਭੈਣ ਭਰਾਵਾਂ ਦੀ ਹਾਲਤ ਖਰਾਬ ਆ, ਵੀ ਲੋਕ ਵੀ ਤਾਨੇ ਮਿਹਣੇ ਦਿੰਦੇ ਆ, ਵੀ ਉਹਨਾਂ ਨੇ ਤੈਨੂੰ ਬਹੁਤ ਲੱਭਿਆ। ਅਤੇ ਉਹ ਕਹਿੰਦੀ ਵੀ ਚੱਲ ਤੂੰ ਐਂ ਕਰੀਂ ਵੀ ਮੇਰੇ ਮੰਮੀ ਨੂੰ ਨਾ ਦੱਸੀਂ। ਉਹ ਕਹਿੰਦਾ ਵੀ ਨਹੀਂ, ਇੱਕ ਗਲਤੀ ਤੂੰ ਹੋਰ ਕਰ ਰਹੀ ਆ, ਠੀਕ ਹੈ ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਗੀਆਂ, ਤੂੰ ਗਲਤ ਕੀਤਾ, ਤੈਨੂੰ ਉਹਦਾ ਅਹਿਸਾਸ ਹੋ ਗਿਆ, ਕੋਈ ਨਾ ਮੈਂ ਤੇਰੀ ਮੰਮੀ ਨਾਲ ਗੱਲ ਕਰੂੰ, ਮੈਂ ਆਪਣੀ ਮਾਂ ਨੂੰ ਲੈ ਕੇ ਜਾਊਂ, ਜੇ ਤੇਰੀ ਮੰਮੀ ਨੂੰ ਕੋਈ ਇਤਰਾਜ਼ ਨਾ ਹੋਇਆ ਤਾਂ ਕੋਈ ਨਾ ਤੂੰ ਵਾਪਸ ਘਰੇ ਚੱਲੀਂ।
ਉਹ ਕਹਿੰਦੀ ਵੀ ਮੇਰੇ ਨਾਲ ਇੱਥੇ ਬਹੁਤ ਗਲਤ ਹੋਇਆ, ਮੇਰਾ ਰੇਪ ਹੋਇਆ, ਵੀ ਹੁਣ ਮੈਨੂੰ ਕੌਣ ਅਪਣਾਊਗਾ, ਵੀ ਮੈਂ ਨਹੀਂ ਜਾ ਸਕਦੀ, ਮੈਂ ਸਾਹਮਣਾ ਨਹੀਂ ਕਰ ਸਕਦੀ। ਉਹ ਆਪਦੀ ਮਾਂ ਨਾਲ ਗੱਲ ਕਰਦਾ ਉੱਥੇ ਹੀ। ਉਹ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ, ਵੀ ਤੈਨੂੰ ਪਤਾ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਆਪਣੀ ਜਿਹੜੀ ਮੇਰੀ ਭੈਣ ਆ ਉਹਦੇ ਨਾਲ ਕੀ ਹੋਇਆ ਸੀ? ਕਿਉਂਕਿ ਉਹ ਜਿਹੜਾ ਰਾਮ ਹੁੰਦਾ, ਉਹਦੀ ਭੈਣ ਨਾਲ ਵੀ ਚਾਰ ਸਾਲ ਪਹਿਲਾਂ ਕਿਸੇ ਨੇ ਰੇਪ ਕੀਤਾ ਹੁੰਦਾ। ਕਹਿੰਦਾ ਫਿਰ ਵੀ ਉਹਨੂੰ ਕਿਸੇ ਨੇ ਅਪਣਾਇਆ ਨਾ। ਕਹਿੰਦਾ ਇਹਨੂੰ ਸੀਮਾ ਨੂੰ ਮੈਂ ਪਸੰਦ ਕਰਦਾ ਸੀ ਜਦੋਂ ਅਸੀਂ ਪੜ੍ਹਦੇ ਸੀ, ਇਹ ਉਦੋਂ ਮੈਨੂੰ ਪਸੰਦ ਨਹੀਂ ਕਰਦੀ ਸੀ, ਇਹ ਸ਼ਨੀ ਦੀਆਂ ਗੱਲਾਂ 'ਚ ਆ ਗਈ, ਪਰ ਅੱਜ ਵੀ ਮੈਂ ਇਹਦੀ ਉਨੀ ਹੀ ਰਿਸਪੈਕਟ ਕਰਦਾ, ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਕੀ ਆਪਾਂ ਇਹਨੂੰ ਤੂੰ ਆਪਦੀ ਨੂੰਹ ਸਵੀਕਾਰ ਕਰੇਂਗੀ? ਉਹਦੀ ਮਾਂ ਕਹਿੰਦੀ ਵੀ ਪੁੱਤ, ਮੈਂ ਨਿਰੁੱਤਰ ਹਾਂ, ਵੀ ਮੈਨੂੰ ਤੇਰੇ 'ਤੇ ਮਾਣ ਆ, ਵੀ ਸਮਾਜ ਦੇ ਵਿੱਚ ਕੁੜੀਆਂ ਨਾਲ ਗਲਤ ਹੋ ਜਾਂਦਾ ਪਰ ਉਹਨਾਂ ਨੂੰ ਦੁਰਕਾਰਿਆ ਨਹੀਂ ਜਾਣਾ ਚਾਹੀਦਾ, ਵੀ ਠੀਕ ਹੈ, ਮੈਨੂੰ ਕੋਈ ਇਤਰਾਜ਼ ਨਹੀਂ। ਉਹ ਉਹਨੂੰ ਉੱਥੇ ਲੈ ਮਤਲਬ ਕਿਸੇ ਕਮਰੇ ਦੇ ਵਿੱਚ ਬਿਠਾ ਜਾਂਦੇ ਆ, ਕਮਰਾ ਲੈਂਦੇ ਆ ਇੱਕ ਕਿਰਾਏ 'ਤੇ ਦਿੱਲੀ। ਉਹਨੂੰ ਕਹਿੰਦੇ ਵੀ ਤੂੰ ਇੱਥੇ ਰਹਿ, ਇੱਥੇ ਹੋਸਪਿਟਲ ਦੇ ਵਿੱਚ ਲਾਵਾਰਸ ਹਾਲਤ 'ਚ ਨਹੀਂ ਰਹਿਣਾ, ਵੀ ਤੇਰੇ ਨਾਲ ਫਿਰ ਗਲਤ ਹੋ ਸਕਦਾ, ਅਤੇ ਅਸੀਂ ਵਾਪਸ ਆਵਾਂਗੇ ਅਤੇ ਮੈਂ ਤੈਨੂੰ ਵਾਪਸ ਆ ਕੇ ਦੁਬਾਰਾ ਲੈ ਜੂੰਗਾ। ਰਾਮ ਅਤੇ ਉਹਦੀ ਮੰਮੀ ਸੀਮਾ ਦੇ ਘਰ ਜਾਂਦੇ ਆ ਅਤੇ ਉਹਦੀ ਮੰਮੀ ਨੂੰ ਸੀਮਾ ਬਾਰੇ ਸਾਰੀ ਗੱਲ ਦੱਸਦੇ ਆ। ਉਹਨੂੰ ਦੱਸਦੇ ਆ ਕਿ ਅਸੀਂ ਸੀਮਾ ਨੂੰ ਮਿਲ ਕੇ ਆਏ ਹਾਂ ਅਤੇ ਹੁਣ ਸੀਮਾ ਕਿੱਥੇ ਰਹਿੰਦੀ ਆ, ਵੀ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਆ ਅਤੇ ਉਹਦੇ ਨਾਲ ਬਹੁਤ ਗਲਤ ਹੋਇਆ। ਉਹਦੀ ਮਾਂ ਬਹੁਤ ਰੋਂਦੀ ਆ। ਉਹ ਕਹਿੰਦੀ ਚਾਹੇ ਮੇਰੀ ਧੀ ਨੇ ਗਲਤੀ ਕੀਤੀ ਆ, ਪਰ ਮੈਂ ਉਹਨੂੰ ਜੰਮਿਆ, ਉਹ ਆਪਣੀ ਕੁੱਖ 'ਚੋਂ ਜਨਮ ਦਿੱਤਾ, ਇਸ ਕਰਕੇ ਮੈਂ ਉਹਦੀ ਗਲਤੀ ਨੂੰ ਮਾਫ ਕਰ ਦੂੰ। ਅਤੇ ਨਾਲ ਹੀ ਜਿਹੜੀ ਰਾਮ ਦੀ ਮੰਮੀ ਹੁੰਦੀ ਆ, ਉਹ ਰਾਮ ਦੀ ਅਤੇ ਸੀਮਾ ਦੇ ਰਿਸ਼ਤੇ ਦੀ ਗੱਲ ਕਰਦੀ ਆ ਅਤੇ ਫਿਰ ਸੀਮਾ ਦੀ ਮੰਮੀ ਹੋਰ ਵੀ ਖੁਸ਼ ਹੋ ਜਾਂਦੀ ਆ ਅਤੇ ਉਹ ਗੱਲ ਕਰਦੇ ਆ ਵੀ ਆਪਾਂ ਇੱਥੇ ਲਿਆ ਕੇ ਵਿਆਹ ਨਹੀਂ ਕਰਦੇ, ਆਪਾਂ ਉੱਥੇ ਹੀ ਇਹਨਾਂ ਦਾ ਮੰਦਰ ਦੇ ਵਿੱਚ ਵਿਆਹ ਕਰ ਦਿਆਂਗੇ ਅਤੇ ਆਪਣੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਕਰਨਗੇ। ਚਲੋ, ਦੋ ਦਿਨਾਂ ਬਾਅਦ ਉਹਨਾਂ ਦਾ ਮੰਦਰ ਦੇ ਵਿੱਚ ਵਿਆਹ ਹੋ ਜਾਂਦਾ। ਜਦੋਂ ਸੀਮਾ ਦੀ ਮਾਂ ਅਤੇ ਉਹਦੇ ਭੈਣ ਭਰਾ ਸੀਮਾ ਨੂੰ ਜਾ ਕੇ ਮਿਲਦੇ ਆ ਤਾਂ ਸੀਮਾ ਬਹੁਤ ਰੋਂਦੀ ਆ ਅਤੇ ਆਪਣਾ ਦੁੱਖ ਦਰਦ ਆਪਣੀ ਮਾਂ ਦੇ ਨਾਲ ਫਰੋਲਦੀ ਆ। ਉਹ ਕਹਿੰਦੀ ਵੀ ਮਾਂ, ਜਿਹੜੀ ਗਲਤੀ ਮੈਂ ਕੀਤੀ ਉਹ ਮਾਫੀ ਦੇ ਲਾਇਕ ਤਾਂ ਹੈ ਨਹੀਂ, ਪਰ ਪਲੀਜ਼ ਤੂੰ ਮੈਨੂੰ ਮਾਫ ਕਰ ਦੇ। ਮੈਂ ਬਹੁਤ ਧੱਕੇ ਖਾ ਲਏ ਅਤੇ ਬਹੁਤ ਦੁੱਖ ਵੇਖ ਲਏ, ਵੀ ਹੁਣ ਮੈਂ ਆਪਣੀ ਗਲਤੀ ਸੁਧਾਰ ਕੇ ਨਵੇਂ ਸਿਰੇ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਚਾਹੁੰਦੀ ਹਾਂ। ਉਹ ਕਹਿੰਦੀ ਪੁੱਤ, ਮੈਨੂੰ ਕੋਈ ਇਤਰਾਜ਼ ਨਹੀਂ, ਵੀ ਮੈਨੂੰ ਰਾਮ ਨੇ ਅਤੇ ਉਹਦੀ ਮੰਮੀ ਨੇ ਸਾਰੀ ਗੱਲ ਦੱਸ ਦਿੱਤੀ ਆ। ਉਹਨਾਂ ਦਾ ਵਿਆਹ ਹੋ ਜਾਂਦਾ। ਫਿਰ ਉਹ ਖੁਸ਼ੀ ਖੁਸ਼ੀ ਰਾਮ ਅਤੇ ਸੀਮਾ ਰਾਮ ਦੇ ਘਰ ਰਹਿੰਦੇ ਆ ਅਤੇ ਜੇ ਕਹਿੰਦੇ ਆ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਜ਼ਿੰਦਗੀ ਦੇ ਵਿੱਚ ਕਈ ਵਾਰੀ ਕੋਈ ਫੈਸਲਾ ਇੰਨਾ ਗਲਤ ਹੋ ਜਾਂਦਾ ਵੀ ਸ਼ਾਇਦ ਉਹ ਸਾਨੂੰ ਜਿਉਣ ਜੋਗਾ ਨਹੀਂ ਛੱਡਦਾ, ਪਰ ਜੇ ਕੋਈ ਗਲਤੀ ਸੁਧਾਰਨਾ ਚਾਹੁੰਦਾ, ਜੇ ਬੱਚੇ ਤੋਂ ਗਲਤੀ ਹੁੰਦੀ ਆ ਜਾਂ ਵੱਡੇ ਤੋਂ ਹੁੰਦੀ ਆ, ਅਤੇ ਉਹ ਗਲਤੀ ਸੁਧਾਰ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਨਵੇਂ ਸਿਰੇ ਤੋਂ ਕਰਨਾ ਚਾਹੁੰਦਾ, ਤਾਂ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ ਅਤੇ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਅਸੀਂ ਲੋਕਾਂ ਦੀ ਪਰਖ ਕਰਨਾ ਸਿੱਖੀਏ ਕਿ ਅਸਲੀ ਵਿੱਚ ਸਾਡਾ ਕੌਣ ਹਮਦਰਦੀ ਆ, ਕੌਣ ਸਾਨੂੰ ਪਿਆਰ ਕਰਦਾ ਅਤੇ ਕੌਣ ਸੱਚੇ ਦਿਲੋਂ ਸਾਡੇ ਨਾਲ ਆ।
ਕਦੇ ਵੀ ਅਮੀਰ ਘਰ ਦੇ ਵਿਗੜੇ ਕਾਕੇ ਮੱਧ ਵਰਗੀ ਪਰਿਵਾਰ ਦੀਆਂ ਕੁੜੀਆਂ ਨੂੰ ਆਪਣਾ ਜੀਵਨ ਸਾਥੀ ਨਹੀਂ ਬਣਾ ਸਕਦੇ। ਜੇ ਉਹ ਬਣਾਉਂਦੇ ਵੀ ਆ ਤਾਂ ਉਹ ਉਹਨਾਂ ਨਾਲ ਸਾਰੀ ਉਮਰ ਨਹੀਂ ਨਿਭਾ ਸਕਦੇ। ਹੋ ਸਕਦਾ ਦੋ ਚਾਰ ਪਰਸੈਂਟ ਕੇਸਾਂ ਦੇ ਵਿੱਚ ਇਹ ਨਾ ਹੁੰਦਾ ਹੋਵੇ, ਪਰ ਜ਼ਿਆਦਾਤਰ ਇਹੀ ਹੁੰਦਾ। ਇਸ ਕਰਕੇ ਬੱਚਿਆਂ ਨੂੰ ਆਪਣੀ ਜ਼ਿੰਦਗੀ ਦੇ ਬਹੁਤ ਵੱਡੇ ਫੈਸਲੇ ਲੈਣ ਤੋਂ ਪਹਿਲਾਂ ਬਹੁਤ ਵਾਰ ਸੋਚਣਾ ਚਾਹੀਦਾ ਅਤੇ ਆਪਣੇ ਮਾਂ-ਪਿਓ ਦੇ ਵਿਸ਼ਵਾਸ ਨੂੰ ਬਣਾ ਕੇ ਰੱਖਣਾ ਚਾਹੀਦਾ। ਮੈਨੂੰ ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਕਹਾਣੀ ਸੁਣਨ ਤੋਂ ਬਾਅਦ ਇਸ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦੀ ਰਹੇ। ਚੈਨਲ ਨੂੰ ਵੀ Subscribe ਜ਼ਰੂਰ ਕਰ ਲਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।